ਮੈਂ ਸਿਖ ਮਿਲੈ ਸ਼ਬਦ ਅਨੇਕ ਬਿਧ ਗਾਏ। ਤਾਲ ਮ੍ਰਿਦੰਗ ਰਬਾਬ ਤੇ ਸਤਿਗੁਰ ਭਲੇ ਰਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਗਰੀ ਨਿਸ ਮੈਂ ਸਿਖ ਮਿਲੈ ਸ਼ਬਦ ਅਨੇਕ ਬਿਧ ਗਾਏ।
ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਜੇ ਪਾਵਨ ਦਰਬਾਰ ਨਿੱਘੀ ਗੋਦ ਅੰਦਰ ਸ਼ਾਮ ਦੇ ਦੀਵਾਨ ਦੀਆਂ ਹਾਜ਼ਰੀਆਂ ਭਰ ਕੇ ਲਾਹਾ ਪ੍ਰਾਪਤ ਕਰ ਰਹੇ ਗੁਰੂ ਰੂਪ ਖਾਲਸਾ ਪਿਆਰੀ ਸਾਧ ਸੰਗਤ ਸਾਰੇ ਹੀ ਧੰਨਤਾ ਦੇ ਯੋਗ ਹੋ। ਵੱਡੇ ਭਾਗ ਹਨ, ਸਮੇਂ ਤੋਂ ਗੁਰੂ ਚਰਨਾਂ ਦਾ ਪਿਆਰ ਲੈ ਰਹੇ ਹੋ। ਸੋ ਆਓ ਨਿਤਨੇਮ ਅਨੁਸਾਰ ਸਤਿਗੁਰਾਂ ਦੇ ਅਮਰ ਜੀਵਨ ਦੀ ਚੱਲ ਰਹੀ ਅਮਰ ਕਥਾ ਦਾ ਕੁਝ ਕੁ ਮਿੰਟ ਆਨੰਦ ਮਾਣੀਏ। ਆਪ ਨੇ ਕੱਲ੍ਹ ਸਰਵਣ ਕੀਤਾ ਸੀ ਧੰਨ ਗੁਰੂ ਤੇਗ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਬਾਜਾਂ ਵਾਲੇ ਚੋਜੀ ਪ੍ਰੀਤਮ ਬਾਲਾ ਪ੍ਰੀਤਮ, ਪਟਨਾ ਸਾਹਿਬ ਤੋਂ ਚਲਦੇ ਹੋਏ ਸਤਿਗੁਰੂ ਮਹਾਰਾਜ ਕਾਂਸੀਪੁਰੀ, ਕਾਂਸੀਪੁਰੀ ਦੇ ਵਿੱਚ ਪਹੁੰਚੇ ਹੋਏ। ਪਹਿਲਾਂ ਗੰਗਾ ਦੇ ਪਾਰ ਡੇਰਾ ਸੀ, ਫਿਰ ਸੰਗਤਾਂ ਬੇਨਤੀ ਕਰਕੇ ਸ਼ਹਿਰ ਵਿੱਚ ਲੈ ਕੇ ਆਈਆਂ। ਮਹਾਰਾਜ ਨੇ ਸਾਰੇ ਸ਼ਹਿਰ ਵਿੱਚ ਚਰਨ ਪਾਏ, ਕਈ ਮੰਦਰ ਦੇਖੇ, ਵਿਸ਼ਵਨਾਥ ਮੰਦਰ ਦੇਖਿਆ, ਅੰਨਪੂਰਨੀ ਮੰਦਰ, ਭੈਰੋ ਮੰਦਰ, ਉਹ ਥਾਂ ਵੀ ਦੇਖੀ ਜਿੱਥੇ ਕਰਵੱਤ ਆਰਾ ਚੱਲਦਾ ਹੁੰਦਾ ਸੀ। ਇਸ ਤਰ੍ਹਾਂ ਫਿਰ ਸੋਹਣੀ ਜਗ੍ਹਾ ਧਰਮਸਾਲ 'ਚ ਮਹਾਰਾਜ ਦਾ ਟਿਕਾਣਾ ਕੀਤਾ। ਸ਼ਾਮਾਂ ਹੋਈਆਂ, ਵਿਸ਼ਰਾਮ ਕਰਦੇ ਨੇ, ਲੰਗਰ ਪਾਣੀ ਛਕਿਆ। ਸਾਰਾ ਹੀ ਸ਼ਹਿਰ ਮਹਾਰਾਜ ਦਾ ਪਿਆਰ ਦੇ ਵਿੱਚ ਗੁੰਦਿਆ ਹੋਇਆ ਰਿਣੀ ਹੋ ਗਿਆ ਹੈ। ਸਿਉਂ ਸਤਿਗੁਰੂ ਮਹਾਰਾਜ ਵਿਸਰਾਮ ਕਰਦੇ ਹਨ। ਫਿਰ ਦੂਸਰੇ ਦਿਨ ਦਾ ਚਾਲਾ ਪਾਉਣ ਦਾ ਸਤਿਗੁਰੂ ਮਹਾਰਾਜ ਦਾ ਤਿਆਰਾ ਹੈ, ਪਰ ਰਾਤ ਕਿਵੇਂ ਲੰਘਦੀ ਹੈ? ਆਓ ਪਿਆਰ ਨਾਲ ਮਨ ਬਿਰਤੀ ਇਕਾਗਰ ਕਰਕੇ ਰਸਨਾ ਪਵਿੱਤਰ ਕਰੀਏ, ਉਚਾਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਸਤਿਨਾਮ ਸ੍ਰੀ ਵਾਹਿਗੁਰੂ
ਜੀ। ਸਾਹਿਬ ਜੀਓ। ਦੋਹਰਾ। ਸਗਰੀ ਨਿਸ ਮੈਂ ਸਿਖ ਮਿਲੈ ਸ਼ਬਦ ਅਨੇਕ ਬਿਧ
ਸਤਿਗੁਰੂ ਮਹਾਰਾਜ ਦੇ ਪਿਆਰ ਦੇ ਵਿੱਚ ਜਦੋਂ ਸੰਗਤਾਂ ਇਕੱਤਰ ਹੁੰਦੀਆਂ, ਗੁਰਸਿੱਖ ਇਕੱਠੇ ਹੁੰਦੇ, ਸਾਰੀ ਸਾਰੀ ਰਾਤ ਗੁਰਸਿੱਖ ਕੀਰਤਨ ਕਰਦੇ। ਉਹਨਾਂ ਸਮਿਆਂ 'ਚ ਰੈਣ ਸਬਾਈ ਕੀਰਤਨ ਕਹਿੰਦੇ ਹੁੰਦੇ। ਸੋ ਇਸ ਤਰ੍ਹਾਂ ਮਹਾਰਾਜ ਦੇ ਪਿਆਰ ਦੇ ਵਿੱਚ ਅੱਜ ਸੰਗਤਾਂ ਨੇ ਕਾਂਸੀਪੁਰੀ ਦੇ ਅੰਦਰ ਇਕੱਤਰ ਹੋ ਕੇ ਸਾਰੀ ਰਾਤ ਕੀਰਤਨ ਕੀਤਾ ਹੈ।
ਤਾਲ ਮ੍ਰਿਦੰਗ ਰਬਾਬ ਤੇ ਸਤਿਗੁਰ ਭਲੇ ਰਿਝਾਏ।
ਉਹਨਾਂ ਸਮਿਆਂ 'ਚ ਮਰਦੰਗ ਹੋਇਆ ਕਰਦੀ ਸੀ, ਜਿਹਨੂੰ ਆਪਾਂ ਢੋਲਕੀ ਕਹਿੰਦੇ ਹਾਂ, ਜੋੜੀ ਨਹੀਂ, ਤਬਲਾ ਨਹੀਂ ਸੀ ਹੁੰਦਾ। ਸੋ ਇਸ ਤਰ੍ਹਾਂ ਬੜੇ ਪਿਆਰ ਨਾਲ ਤਾਲ ਮਿਲਾ ਕੇ ਮਰਦੰਗ ਦੇ ਨਾਲ, ਕਿਉਂਕਿ ਹਾਰਮੋਨੀਅਮ ਬਾਜਾ ਵੀ ਨਹੀਂ ਉਦੋਂ ਹੁੰਦਾ ਸੀ। ਉਦੋਂ ਤੰਤੀ ਸਾਜ਼ ਹੁੰਦੇ, ਰਬਾਬ ਹੁੰਦੀ, ਦਿਲਰੁਬਾ ਹੁੰਦਾ, ਤਾਉਸ਼ ਹੁੰਦਾ, ਇਹ ਸਾਜ਼ ਹੁੰਦੇ। ਪਰ ਕੋਈ ਕੋਈ ਬਿਰਲਾ ਵਜਾਉਂਦਾ, ਕਿਸੇ ਕੋਲ ਹੁੰਦੇ ਵੀ ਨਹੀਂ ਸੀ ਵਜਾਉਂਦਾ। ਬਾਹਲੇ ਸਾਦੇ ਛੈਣੇ ਹੁੰਦੇ, ਢੋਲਕੀ ਹੁੰਦੀ, ਬਸ ਉਹਦੇ ਨਾਲ ਸੰਗਤਾਂ ਕੀਰਤਨ ਕਰਦੀਆਂ। ਸੋ ਇਸ ਤਰ੍ਹਾਂ ਬੜੇ ਹੀ ਪਿਆਰ ਦੇ ਨਾਲ ਤਾਲ ਮਿਲਾ ਕੇ ਸੰਗਤਾਂ ਨੇ ਸਾਰੀ ਰਾਤ ਕੀਰਤਨ ਗਾਇਨ ਕੀਤਾ ਹੈ।
ਚੌਪਈ। ਪ੍ਰਾਤ ਭਈ ਗੁਰ ਕੀਨ ਸਨਾਨੇ।
ਅੰਮ੍ਰਿਤ ਵੇਲਾ ਹੋ ਗਿਆ, ਕੀਰਤਨ ਦੀ ਸਮਾਪਤੀ ਕਰਕੇ ਫਿਰ 2-2:30 ਵਜੇ ਸਾਰੇ ਇਸ਼ਨਾਨ ਕਰਦੇ ਨੇ। ਪਾਤਸ਼ਾਹ ਨੇ ਵੀ ਇਸ਼ਨਾਨ ਕੀਤਾ ਹੈ।
ਸਿੱਖਿਅਨ ਚਰਨ ਪਖਾਰਨ ਠਾਨੇ।
ਗੁਰਸਿੱਖਾਂ ਨੇ ਕਲਗੀਧਰ ਮਹਾਰਾਜ ਦੇ, ਬਾਲਾ ਪ੍ਰੀਤਮ ਦੇ ਚਰਨਾਂ ਦਾ ਇਸ਼ਨਾਨ ਕਰਾਇਆ।
ਚਰਨੋਦਕ ਲੈ ਨਿਜ ਨਿਜ ਧਾਮੂ।
ਮਹਾਰਾਜ ਦੇ ਚਰਨਾਂ ਦਾ ਇਸ਼ਨਾਨ ਕਰਾ ਕੇ ਚਰਨੋਦਕ, ਚਰਨ ਅੰਮ੍ਰਿਤ, ਚਰਨਾਂ ਪਹੁਲ ਸਿੱਖਾਂ ਪਿਲਾਇਆ। ਮਹਾਰਾਜ ਦੇ ਚਰਨਾਂ ਦਾ ਅੰਮ੍ਰਿਤ ਲਿਆ ਕਰਦੀਆਂ ਸੀ ਉਸ ਸਮੇਂ ਸੰਗਤਾਂ। ਇਉਂ ਚਰਨਾਂ ਦਾ ਅੰਮ੍ਰਿਤ ਲੈ ਕੇ ਛਕਿਆ ਵੀ, ਉਪਦੇਸ਼ ਵੀ ਲਿਆ, ਫਿਰ ਆਪੋ ਆਪਣੇ ਘਰਾਂ ਦੇ ਵਿੱਚ ਛਿੜਕਾਅ ਵੀ ਕੀਤਾ ਹੈ।
ਪਾਨ ਕਰਿਓ ਲਿਓ ਸ੍ਰੀ ਪ੍ਰਭ ਨਾਮੂ।
ਸਤਿਗੁਰੂ ਪਾਤਸ਼ਾਹ ਜੀ ਤੋਂ ਪ੍ਰਭੂ ਨਾਮ, ਪਰਮੇਸ਼ਰ ਦਾ ਸਤਿਨਾਮ ਲੈ ਕੇ ਅੰਮ੍ਰਿਤ ਪਾਨ ਕੀਤਾ, ਚਰਨ ਕਮਲ ਪੀਤਾ।
ਸਭ ਥਲ ਮੈਂ ਛਿਰਕਾਵਨ ਕਰਿਓ।
ਫਿਰ ਸਾਰੇ ਥਾਈਂ ਛਿੜਕਾਅ ਕੀਤਾ ਹੈ ਉਸ ਅੰਮ੍ਰਿਤ ਜਲ ਦਾ।
ਸਹਿਤ ਕੁਟੰਬ ਸਿੱਖ ਗਨ ਧਰਿਓ।
ਇਉਂ ਪਰਿਵਾਰਾਂ ਦੇ ਪਰਿਵਾਰ ਸਮੇਤ ਗੁਰਸਿੱਖਾਂ ਨੇ ਸਿੱਖੀ ਧਾਰਨ ਕੀਤੀ ਹੈ ਗੁਰੂ ਕਲਗੀਧਰ ਮਹਾਰਾਜ ਦੇ ਚਰਨਾਂ ਚੋਂ।
ਵਾਹਨ ਹੋਏ ਤਿਆਰ ਟਿਕ ਆਏ।
ਇਸ ਤਰ੍ਹਾਂ ਸਮਾਂ ਹੋ ਗਿਆ, ਫਿਰ ਸਵੇਰੇ ਦਾ ਦਿਨ ਚੜ੍ਹਿਆ, ਇੰਨੇ ਨੂੰ ਵਾਹਨ, ਰਥ, ਪਾਲਕੀ, ਡੋਲਾ, ਗੱਡੀਆਂ, ਗੱਡੇ, ਸਾਰਾ ਕੁਝ ਤਿਆਰ ਹੋ ਕੇ ਆ ਜਾਂਦਾ ਹੈ।
ਦਾਸਨ ਗਨ ਕੋ ਬਹੁ ਹਰਖਾਏ।
ਮਹਾਰਾਜ ਬਹੁਤ ਜ਼ਿਆਦਾ ਖੁਸ਼ ਹੋਏ ਹਨ।
ਦੈ ਧੀਰਜ ਸਭਹਨ ਇਕਸਾਰ।
ਜਿਹੜੀਆਂ ਕਾਸੀਪੁਰੀ ਦੀਆਂ ਸੰਗਤਾਂ ਸੀ, ਉਹਨਾਂ ਨੂੰ ਮਹਾਰਾਜ ਨੇ ਧੀਰਜ ਦਿੱਤਾ, ਹੌਸਲਾ ਦਿੱਤਾ ਹੈ, ਸਾਰਿਆਂ ਨੂੰ ਪਿਆਰ ਕੀਤਾ ਹੈ।
ਸਤਿਗੁਰ ਹੋਤ ਭਏ
ਇਉਂ ਹੌਸਲਾ ਦੇ ਕੇ, ਧੀਰਜ ਦੇ ਕੇ ਫਿਰ ਪਾਤਸ਼ਾਹ ਪਾਲਕੀ 'ਚ ਸਵਾਰ ਹੋ ਜਾਂਦੇ ਹਨ।
ਨਿਕਸੇ ਕਾਂਸੀਪੁਰ ਕੋ ਛੋਰਾ।
ਇਉਂ ਪਾਤਸ਼ਾਹ ਕਈ ਦਿਨ ਕਾਂਸੀਪੁਰੀ ਦੇ ਵਿੱਚ ਰਹਿ ਕੇ ਫਿਰ ਕਾਂਸੀਪੁਰੀ ਤੋਂ ਵਿਦਾ ਹੁੰਦੇ ਨੇ, ਚੱਲਦੇ ਹਨ।
ਗਮਨੇ ਕਰ ਮੁਖ ਉਸ ਪੱਛਮ ਓਰਾ।
ਉੱਥੋਂ ਮਹਾਰਾਜ ਪੱਛਮ ਭਾਵ ਕਿ ਪੰਜਾਬ ਨੂੰ ਆ ਰਹੇ ਸੀ, ਚਲੇ।
ਆਦਰ ਹੇਤ ਪੁਚਾਵਨ ਆਏ।
ਕਾਂਸ਼ੀਪੁਰੀ ਦੇ ਗੁਰਸਿੱਖ ਸੰਗਤਾਂ ਮਹਾਰਾਜ ਦੇ ਆਦਰ ਦੇ ਵਿੱਚ ਬੜੀ ਦੂਰ ਤੱਕ ਚੱਲ ਕੇ ਆਈਆਂ ਨਾਲ ਨਾਲ।
ਖਰੇ ਕਰੇ ਕੈ ਗੁਰ ਸਮੁਦਾਏ।
ਕਾਫੀ ਕੋਹ ਦੋ ਕੋਹ ਚੱਲ ਕੇ ਫਿਰ ਮਹਾਰਾਜ ਰੁਕ ਗਏ, ਖੜ੍ਹ ਕੇ ਫਿਰ ਸਾਰਿਆਂ ਨੂੰ ਸੰਬੋਧਨ ਹੋ ਕੇ ਕੀਤਾ ਕਿ ਭਾਈ ਹੁਣ ਸਾਰੀਆਂ ਸੰਗਤਾਂ ਵਾਪਸ ਹੋਵੋ। ਮਹਾਰਾਜ ਦਾ ਹੁਕਮ ਮੰਨ ਕੇ ਫਿਰ ਵਿਦਾ ਹੋਈਆਂ।
ਸਭ ਕੋ ਹਟਕ ਅਗਾਰੀ ਚਾਲੇ।
ਸਾਰਿਆਂ ਨੂੰ ਅਟਕਾ ਕੇ ਵਾਪਸ ਮੋੜ ਕੇ ਪਾਤਸ਼ਾਹ ਫਿਰ ਅੱਗੇ ਚੱਲ ਪਏ।
ਸਿਅੰਦਨ ਮਾਤਨ ਆਵਤ ਨਾਲੇ।
ਧੰਨ ਮਾਤਾ ਮਾਤਾ ਨਾਨਕੀ ਜੀ ਰਥ ਦੇ ਵਿੱਚ ਸਵਾਰ ਸਨ।
ਅਪਰ ਬਹੀਰ ਸਕਲ ਚਲ ਆਵਾ।
ਮਾਤਾ ਗੁਜਰੀ ਜੀ ਡੋਲੇ ਵਿੱਚ ਹੁੰਦੇ ਸੀ, ਬਾਕੀ ਵੀ ਬਹੀਰ, ਗੱਡੇ, ਗੱਡੀਆਂ, ਰਥ, ਬੱਘੀਆਂ, ਉਹ ਸਾਰੀਆਂ, ਕੁਝ ਤੁਰਨ ਵਾਲੇ, ਪੈਦਲ ਚੱਲਣ ਵਾਲੇ ਵੀ ਜਵਾਨ ਗੁਰਸਿੱਖ ਸਨ, ਉਹ ਸਾਰੇ ਚਲੇ ਆ ਰਹੇ ਨੇ।
ਨਵੋ ਸਮਾਜ ਸਮੂਹ ਬਨਾਵਾ।
ਸਾਰਾ ਸਮਾਜ ਨਵਾਂ ਬਣਾਇਆ, ਕਿਉਂਕਿ ਮਹਾਰਾਜ ਨੇ ਦਾਨ ਦੇ ਦਿੱਤਾ, ਸਰਬੰਸ ਦਾਨ ਕਰ ਦਿੱਤਾ ਸੀ। ਹੁਣ ਸਾਰੀਆਂ ਵਸਤੂਆਂ ਨਵੀਆਂ ਬਣੀਆਂ ਹੋਈਆਂ ਨੇ।
ਇਸੀ ਰੀਤ ਮਾਰਗ ਮੈਂ ਚਲੇ।
ਇਉਂ ਪਾਤਸ਼ਾਹ ਰਸਤੇ 'ਚ ਚਲੇ ਆ ਰਹੇ ਨੇ।
ਕਰਤ ਅਨੇਕ ਬਿਲਾਸਨ ਭਲੇ।
ਅਨੇਕਾਂ ਪ੍ਰਕਾਰ ਦੇ ਆਉਂਦੇ ਚੋਜ ਕਰਦੇ ਆ ਰਹੇ ਨੇ ਸਤਿਗੁਰੂ ਜੀ।
ਡੇਰਾ ਟਿਕੈ ਭਾਨ ਕੇ ਢਰੇ।
ਜਦੋਂ ਦੁਪਹਿਰ ਢਲ ਜਾਂਦੀ ਆ, ਫਿਰ ਮਹਾਰਾਜ ਡੇਰਾ ਕਰ ਲੈਂਦੇ ਨੇ ਕਿ ਇੱਥੇ ਰੁਕ ਜਾਓ।
ਗੁਰ ਆਗਮਨ ਜੋ ਸੁਨਬੋ ਕਰੇ।
ਜਿੱਥੇ ਫਿਰ ਸੰਗਤਾਂ ਨੂੰ ਪਤਾ ਲੱਗ ਜਾਂਦਾ ਕਿ ਗੁਰੂ ਪਾਤਸ਼ਾਹ ਜੀ ਆ ਰਹੇ ਨੇ, ਸਤਿਗੁਰੂ ਜੀ ਆਏ ਹਨ।
ਜਨ ਸਿੱਖਿਅਨ ਕੋ ਨਵ ਨਿਧ ਪਾਵੈ।
ਇਉਂ ਮਾਨੋ ਫਿਰ ਜਿਹੜੇ ਗੁਰਸਿੱਖ ਹੁੰਦੇ ਨੇ, ਉਹਨਾਂ ਨੂੰ ਜਦੋਂ ਇਹ ਸੁਣਦਾ ਕਿ ਸਤਿਗੁਰੂ ਜੀ ਆ ਰਹੇ ਨੇ, ਗੋਬਿੰਦ ਰਾਏ ਜੀ ਆ ਰਹੇ ਨੇ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸਾਹਿਬਜ਼ਾਦੇ, ਇਉਂ ਮਾਨੋ ਜਿਵੇਂ ਕਿਸੇ ਨੌ ਨਿਧੀਆਂ ਦਾ ਖਜ਼ਾਨਾ ਮਿਲ ਗਿਆ ਹੋਵੇ।
ਆਨੰਦ ਧਾਰ ਤਾਏ ਜਗ ਆਵੈ।
ਬੜੇ ਆਨੰਦ ਖੁਸ਼ ਹੋ ਕੇ ਮਹਾਰਾਜ ਦੇ ਚਰਨਾਂ 'ਚ ਪਹੁੰਚਦੇ ਹਨ।
ਔਚਕ ਗੁਰ ਦਰਸ਼ਨ ਹਮ ਪਾਵਤ।
ਕੀ ਸੋਚਦੇ ਨੇ ਕਿ ਅਚਾਨਚੱਕ ਹੀ ਅੱਜ ਸਤਿਗੁਰਾਂ ਦੇ ਸਾਨੂੰ ਦੀਦਾਰ ਹੋ ਗਏ ਨੇ, ਕਿੱਡੇ ਵੱਡੇ ਭਾਗ ਨੇ।
ਜਿਨ ਹਿਤ ਕੋਸ ਹਜ਼ਾਰ ਸਿਧਾਵਤ।
ਜਿਨ੍ਹਾਂ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਹਜ਼ਾਰਾਂ ਕੋਹ, ਕਿਉਂਕਿ ਪਟਨਾ ਸਾਹਿਬ ਤੋਂ ਆਪਾਂ ਜਾਈਏ ਤਾਂ 1400-1500 ਕੋਹ ਪੈ ਜਾਂਦਾ ਹੈ ਆਪਣੇ ਪੰਜਾਬ।
ਤੇ ਜਦੋਂ ਆਪਾਂ ਅੰਮ੍ਰਿਤਸਰ ਜਾਈਏ ਜਾਂ ਅਨੰਦਪੁਰ ਸਾਹਿਬ, ਹੋਰ ਜ਼ਿਆਦਾ ਵਾਟ ਪੈ ਜਾਂਦੀ ਹੈ। ਇਸ ਕਰਕੇ ਕਹਿੰਦੇ ਵੀ ਹਜ਼ਾਰਾਂ ਕੋਹ ਚੱਲ ਕੇ ਜਾਂਦੇ ਸੀ, ਫੇਰ ਗੁਰੂ ਦੇ ਦਰਸ਼ਨ ਕਰਦੇ ਸੀ। ਹੁਣ ਤਾਂ ਸਤਿਗੁਰੂ ਮਹਾਰਾਜ ਆਪ ਹੀ ਆ ਗਏ ਹਨ, ਘਰ ਬੈਠਿਆਂ ਨੂੰ ਹੀ ਖਜ਼ਾਨਾ ਮਿਲ ਗਿਆ ਹੈ।
ਮਰੁਥਲ ਮੈਂ ਜਿਮ ਪਾਵਤ ਮੇਵਾ।
ਇਉਂ ਮਾਨੋ ਜਿਵੇਂ ਮਾਰੂਥਲ ਹੋਵੇ, ਟਿੱਬਿਆਂ ਦਾ ਰੇਤਾ, ਉੱਤੇ ਮੀਂਹ ਵਰਸ ਗਿਆ ਹੋਵੇ।
ਤਿਮ ਇਤ ਦੇਸ਼ ਦਰਸ ਗੁਰਦੇਵਾ।
ਇਸ ਤਰ੍ਹਾਂ ਇਹ ਸਾਡੇ ਦੇਸ਼ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਚਰਨ ਪਾਏ, ਦਰਸ਼ਨ ਬਖਸ਼ੇ ਨੇ।
ਲੈ ਲੈ ਅਨੇਕ ਕੌਰਨ ਮਿਲੈ।
ਅਨੇਕਾਂ ਪ੍ਰਕਾਰ ਦੀਆਂ ਭੇਟਾਵਾਂ ਲੈ ਕਰਕੇ ਸਤਿਗੁਰੂ ਮਹਾਰਾਜ ਜੀਆਂ ਨੂੰ ਮਿਲਦੇ ਤੇ ਦਰਸ਼ਨ ਕਰਦੇ ਨੇ।
ਇਕ ਦੁਇ ਮਜਲ ਕੇਤਕ ਸੰਗ ਚਲੈ।
ਇਉਂ ਗੁਰਸਿੱਖ ਜਿਨ੍ਹਾਂ 'ਚ ਪਿਆਰ ਹੁੰਦਾ, ਫਿਰ ਕਈ ਕਈ ਮੰਜ਼ਲਾਂ ਮਹਾਰਾਜ ਦੇ ਨਾਲ ਹੀ ਆਉਂਦੇ ਨੇ ਪਿਆਰ ਦੇ ਖਿੱਚੇ।
ਬਿਬਿਧ ਬਿਧਨ ਕੀ ਸੇਵਾ ਠਾਨੈ।
ਫਿਰ ਸੰਗਤਾਂ 'ਚ ਮਹਾਰਾਜ ਦੇ ਵਹੀਰ ਨਾਲ ਰਹਿੰਦੇ, ਕਈ ਪ੍ਰਕਾਰ ਦੀ ਸੇਵਾ ਕਰਦੇ ਨੇ ਗੁਰਸਿੱਖ।
ਅੰਨ ਦੁਗਧ ਦਧ ਘ੍ਰਿਤ ਕੋ ਆਨੈ।
ਕੋਈ ਅੰਨ ਲੈ ਕੇ ਆ ਰਿਹਾ, ਕੋਈ ਦੁੱਧ ਲੈ ਕੇ ਆ ਰਿਹਾ, ਕੋਈ ਮਿੱਠਾ ਲੈ ਕੇ ਆ ਰਿਹਾ, ਇਉਂ ਵਸਤੂਆਂ, ਕੋਈ ਘਾਹ ਭਾਵ ਕਿ ਬੈਲਾਂ ਵਾਸਤੇ, ਘੋੜਿਆਂ ਵਾਸਤੇ ਘਾਹ ਲੈ ਕੇ ਆ ਰਹੇ ਨੇ।
ਇਮ ਹੀ ਸਗਰੇ ਮਾਰਗ ਆਏ।
ਇਉਂ ਸਤਿਗੁਰੂ ਮਹਾਰਾਜ ਮਾਰਗ ਦੇ ਵਿੱਚ ਪੜਾਅ ਦਰ ਪੜਾਅ ਚਲੇ ਆ ਰਹੇ ਹਨ।
ਪੁਰੈ ਕਾਮਨਾ ਜਨ ਸਮੁਦਾਏ।
ਜਿਹੜੇ ਵੀ ਸਤਿਗੁਰੂ ਮਹਾਰਾਜ ਜੀ ਨੂੰ ਮਿਲਦੇ ਨੇ, ਭਾਵੇਂ ਕੋਈ ਬਰਾਦਰੀ ਦੇ ਨੇ, ਕਿਸੇ ਤਰ੍ਹਾਂ ਦੇ ਵੀ ਲੋਕ ਨੇ, ਜੋ ਸ਼ਰਧਾ ਨਾਲ ਦਰਸ਼ਨ ਕਰਕੇ ਮੱਥਾ ਟੇਕਦੇ ਨੇ, ਮਹਾਰਾਜ ਉਹਨਾਂ ਦੀਆਂ ਕਾਮਨਾ ਪੂਰੀਆਂ ਕਰ ਦਿੰਦੇ ਹਨ।
ਰਾਮਚੰਦ ਕੀ ਨਗਰੀ ਓਧ।
ਇਸ ਤਰ੍ਹਾਂ ਚੱਲਦਿਆਂ ਚੱਲਦਿਆਂ ਕਿੱਥੇ ਆਏ? ਰਾਮਚੰਦ, ਭਾਵ ਕਿ ਰਾਮਚੰਦਰ ਭਗਵਾਨ ਤ੍ਰੇਤੇ ਯੁੱਗ ਦੇ ਜਿਹੜੇ ਅਵਤਾਰ ਹੋਏ, ਉਹਨਾਂ ਦੀ ਜੋ ਨਗਰੀ ਵਿੱਚ ਆ ਗਏ। ਕਿੱਥੇ ਆ ਗਏ? ਅਯੁੱਧਿਆ ਆ ਗਏ ਮਹਾਰਾਜ। ਕਾਂਸੀ ਤੋਂ ਫਿਰ ਅਯੁੱਧਿਆ ਪਹੁੰਚ ਜਾਂਦੇ ਹਨ।
ਬਸੇ ਜਹਾਂ ਬਹੁ ਬੀਤੀ ਓਧ।
ਇੱਥੇ ਕਿਉਂਕਿ ਅਯੁੱਧਿਆ ਦੇ ਵਿੱਚ ਰਾਮਚੰਦਰ ਭਗਵਾਨ ਬੜਾ ਲੰਮਾ ਸਮਾਂ ਆਪਣੀ ਉਮਰ ਬਤੀਤ ਕੀਤੀ।
ਪਾਵਨਤਾ ਕੀ ਓਧ ਮਨੋ ਹੈ।
ਇਹ ਅਯੁੱਧਿਆਪੁਰੀ ਪਾਵਨ ਪਵਿੱਤਰ ਮੰਨੀ ਜਾਂਦੀ ਹੈ। ਕਹਿੰਦੇ ਰਾਮਚੰਦਰ ਭਗਵਾਨ, ਪਹਿਲਾਂ ਹਰੀਚੰਦ ਰਾਜਾ ਹੋਇਆ ਸੀ ਇੱਥੇ। ਉਹ ਵੀ ਕਹਿੰਦੇ ਜਦੋਂ ਦੇਵ ਸੱਚਖੰਡ ਨੂੰ ਗਿਆ, ਉਦੋਂ ਪੁਰੀ ਨੂੰ ਨਾਲ ਹੀ ਲੈ ਗਿਆ ਸੀ ਅਯੁੱਧਿਆ ਨੂੰ। ਫਿਰ ਕਹਿੰਦੇ ਰਾਮਚੰਦਰ ਭਗਵਾਨ ਆਏ, ਉਦੋਂ ਵੀ ਨਾਲ ਹੀ ਗਏ। ਗੁਰੂ ਨਾਨਕ ਮਹਾਰਾਜ ਜੀਆਂ ਨੇ ਵੀ ਅਯੁੱਧਿਆ 'ਚ ਚਰਨ ਪਾਏ ਨੇ, ਮਹਾਰਾਜ ਦਾ ਸਥਾਨ ਆ। ਸੋ ਇਸ ਤਰ੍ਹਾਂ ਇਹ ਅਯੁੱਧਿਆਪੁਰੀ ਪਵਿੱਤਰ ਮੰਨੀ ਜਾਂਦੀ ਹੈ, ਰਾਮਚੰਦਰ ਭਗਵਾਨ ਦੀ ਨਗਰੀ ਹੋਣ ਕਰਕੇ।
ਨਰ ਨਾਰਨ ਕੋ ਬਾਸ ਘਨੋ ਹੈ।
ਬਹੁਤ ਜ਼ਿਆਦਾ ਲੋਕਾਂ ਦਾ ਭਾਵ ਵੱਡਾ ਸ਼ਹਿਰ ਹੈ।
ਤਿਸ ਪੁਰ ਮੈਂ ਸਤਿਗੁਰ ਪਰਵੇਸ਼ੇ।
ਮਹਾਰਾਜ ਜੀਆਂ ਨੇ ਸ਼ਹਿਰ ਵਿੱਚ ਪ੍ਰਵੇਸ਼ ਕੀਤਾ ਹੈ ਅਯੁੱਧਿਆ ਅੰਦਰ।
ਸੁਧ ਕੋ ਸੁਨ ਸੁਨ ਸਿੱਖ ਅਸ਼ੇਸ਼ੇ।
ਜਿਹੜੇ ਅਸ਼ੇਸ਼ ਭਾਵ ਕੇ ਗੁਰਸਿੱਖ ਅਯੁੱਧਿਆ 'ਚ ਰਹਿੰਦੇ ਸੀ, ਉਹ ਮਹਾਰਾਜ ਦਾ ਆਉਣਾ ਸੁਣ ਸੁਣ ਕੇ
ਧਾਏ ਧਾਏ ਸਭ ਆਨ ਮਿਲੇ ਹੈ।
ਬੜੀ ਜਲਦੀ ਦੌੜ ਦੌੜ ਕੇ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੂੰ ਮਿਲੇ ਆ ਕੇ।
ਕਰ ਬੰਦਨ ਤੇ ਭੇਟ ਭਲੇ ਹੈ।
ਮਹਾਰਾਜ ਜੀਆਂ ਨੂੰ ਨਮਸਕਾਰ ਕੀਤੀ, ਬੰਦਨਾ ਕੀਤੀ, ਭੇਟ ਮਿਲਾਪ ਹੋਇਆ ਹੈ।
ਜੇ ਅਨਜਾਨ ਸੋ ਬੂਝੈ ਆਪੀ।
ਜਿਹੜੇ ਅਣਜਾਣ ਨੇ, ਜਿਨ੍ਹਾਂ ਨੂੰ ਪਤਾ ਨਹੀਂ ਸੀ, ਉਹ ਇੱਕ ਦੂਸਰੇ ਨੂੰ ਪੁੱਛਦੇ ਹਨ।
ਏਕੋ ਬਾਲਕ ਰੂਪ ਪ੍ਰਤਾਪੀ।
ਕਹਿੰਦੇ ਕੌਣ ਬਾਲਕ ਹੈ? ਕਿਉਂ ਮਹਾਰਾਜ ਦੀ 6.25 ਸਾਲ ਉਮਰ ਸੀ। ਕਹਿੰਦੇ ਐਡਾ ਪ੍ਰਤਾਪ ਵਾਲਾ, ਐਡੀ ਛੋਟੀ ਜਿਹੀ ਉਮਰ ਵਾਲਾ ਕੌਣ ਬਾਲਕਾ ਹੈ?
ਸੁੰਦਰ ਮੂਰਤ ਪੈ ਉਦਾਰਾ।
ਜਿਨ੍ਹਾਂ ਦਾ ਸਰੂਪ ਬਾਹਲਾ ਹੀ ਸੁੰਦਰ ਹੈ, ਬੜੇ ਉਦਾਰ ਖੁੱਲੇ ਦਿਲ ਵਾਲੇ ਨੇ।
ਲਖੀਅਤ ਕਿਸੂ ਦੇਵ ਅਵਤਾਰਾ।
ਇਹ ਤਾਂ ਇਉਂ ਲੱਗਦਾ ਵੀ ਕੋਈ ਮਹਾਨ ਦੇਵ ਪਰਮਾਤਮਾ ਦਾ ਅਵਤਾਰ ਆਇਆ ਹੋਇਆ ਪ੍ਰਤੀਤ ਹੁੰਦਾ ਹੈ।
ਜਿਸ ਤੇ ਨਰਗਣ ਠਾਨ ਅਦਾਇਬ।
ਇਉਂ ਜਿਨ੍ਹਾਂ ਦੀ ਹਾਜ਼ਰੀ ਦੇ ਵਿੱਚ ਕਿੰਨੇ ਹੀ ਲੋਕ, ਕਿੰਨੀਆਂ ਹੀ ਸੰਗਤਾਂ ਅਦਬ ਕਰ ਰਹੀਆਂ ਨੇ, ਹੱਥ ਜੋੜ ਕੇ ਖੜ ਰਹੀਆਂ ਨੇ।
ਬੰਦੈ ਚਰਨ ਕਮਲ ਜਨ ਗਾਇਬ।
ਜਿਨ੍ਹਾਂ ਦੇ ਸਦਾ ਹੀ ਸਾਰੇ ਚਰਨ ਕਮਲ ਪਰਸਦੇ ਹਨ।
ਜੇ ਸਿੱਖ ਜਾਣੈ ਤਿਨੈ ਸੁਨਾਵੈ।
ਹੁਣ ਜਿਹੜੇ ਗੁਰਸਿੱਖ ਜਾਣਦੇ ਨੇ, ਉਹ ਪੁੱਛਣ ਵਾਲਿਆਂ ਨੂੰ ਫਿਰ ਉਹ ਦੱਸਦੇ ਹਨ।
ਏ ਸਤਿਗੁਰ ਕੇ ਪੁੱਤਰ ਸੁਹਾਵੈ।
ਕਹਿੰਦੇ ਨੇ ਵੀ ਇਹ ਜੋ ਬਾਲਕੇ ਭਾਵ ਗੋਬਿੰਦ ਰਾਏ ਜੀ ਨੇ, ਇਹ ਧੰਨ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਗੁਰਾਂ ਦੇ ਸੁਪੁੱਤਰ ਹਨ।
ਸ੍ਰੀ ਗੁਰੂ ਰਾਮਦਾਸ ਕੀ ਬੰਸ।
ਧੰਨ ਗੁਰੂ ਰਾਮਦਾਸ ਮਹਾਰਾਜ ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ, ਉਹਨਾਂ ਦੀ ਜੋ ਬੰਸ ਹੈ।
ਏ ਬਿਧ ਤੇ ਸੁੰਦਰ ਅਵਤੰਸ।
ਇਸ ਕਰਕੇ ਬਹੁਤ ਉੱਚੀ ਬੰਸ ਹੈ, ਉਹਦੇ ਅਵਤੰਸ ਭਾਵ ਕੇ ਬੰਸ ਦੇ ਵਿੱਚੋਂ ਇਹ ਸਾਹਿਬਜ਼ਾਦੇ ਨੇ।
ਹਰਗੋਬਿੰਦ ਸ੍ਰੀ ਅਰਜਨ ਨੰਦਨ।
ਧੰਨ ਗੁਰੂ ਅਰਜਨ ਦੇਵ ਮਹਾਰਾਜ ਹੋਏ ਗੁਰੂ ਰਾਮਦਾਸ ਜੀਆਂ ਦੇ, ਫਿਰ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਅੱਗੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਸਨ।
ਜਿਨੋ ਤੁਰਕ ਗਨ ਕੀਨ ਨਿਕੰਦਨ।
ਜਿਨ੍ਹਾਂ ਨੇ ਬਹੁਤ ਜ਼ਿਆਦਾ ਤੁਰਕਾਂ ਦਾ ਨਾਸ਼ ਕੀਤਾ, ਸ਼ਾਹਜਹਾਨ ਦੇ ਨਾਲ ਜੰਗ ਕੀਤੇ।
ਤਿਨ ਕੇ ਸੁਤ ਸ੍ਰੀ ਤੇਗ ਬਹਾਦਰ।
ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸੁਪੁੱਤਰ ਸਾਹਿਬਜ਼ਾਦੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ।
ਜਿਨ ਪਗ ਪੂਜੈ ਬੋ ਜੁਗ ਸਾਦਰ।
ਜਿਨ੍ਹਾਂ ਦੇ ਸਾਰਾ ਹੀ ਜਗਤ ਚਰਨ ਪੂਜਦਾ ਹੈ, ਜੁਗ ਪੁਰਸ਼ ਹਨ।
ਸੋ ਪੂਰਬ ਕੀ ਦੇਹ ਚਲ ਆਏ।
ਉਹ ਪੂਰਬ ਦੇਸ਼ ਵਿੱਚ ਆਏ ਸਨ, ਇਹਦੇ ਪਟਨੇ ਅੱਗੇ ਪੱਛਮ ਚ ਗਏ ਸੀ।
ਤਿਨ ਕੇ ਸੁਤ ਸ੍ਰੀ ਗੁਜਰੀ ਜਾਏ।
ਇਸ ਤਰ੍ਹਾਂ ਉਹਨਾਂ ਦੇ ਅਸਾਮ ਜਾਣਾ, ਪਟਨੇ ਜਾਣਾ, ਉਹਨਾਂ ਦੇ ਮਹਿਲ ਧੰਨ ਮਾਤਾ ਮਾਤਾ ਗੁਜਰੀ ਜੀਆਂ ਦੀ ਪਵਿੱਤਰ ਕੁੱਖ ਤੋਂ ਇਹਨਾਂ ਨੇ ਅਵਤਾਰ ਲਿਆ ਹੈ।
ਅਬ ਨਿਜ ਦੇਸ਼ ਪੰਜਾਬ ਸਿਧਾਰੈ।
ਹੁਣ ਇਹ ਆਪਣੇ ਦੇਸ਼ ਪੰਜਾਬ ਨੂੰ ਜਾ ਰਹੇ ਨੇ।
ਸੁਨ ਸੁਰ ਨਰ ਆਨੰਦ ਧਾਰੈ।
ਇਉਂ ਜਿਹੜੇ ਵੀ ਸੁਣਦੇ ਨੇ ਮਹਾਰਾਜ ਦਾ ਆਉਣਾ, ਉਹਨਾਂ ਨੂੰ ਜਦੋਂ ਇਹ ਸਾਰੀ ਗੱਲ ਦਾ ਪਤਾ ਲੱਗਦਾ ਹੈ, ਸਾਰਿਆਂ ਦੇ ਮਨ ਵਿੱਚ ਬੜਾ ਹੀ ਆਨੰਦ, ਚਾਅ ਵੱਧਦਾ ਹੈ।
ਕੋ ਕਰ ਜੋਰਤ ਸੀਸ ਨਿਵਾਵੈ।
ਹੱਥ ਜੋੜ ਕੇ ਮਹਾਰਾਜ ਦੇ ਚਰਨਾਂ 'ਤੇ ਸਿਰ ਧਰ ਕੇ ਮੱਥਾ ਟੇਕਦੇ ਨੇ।
ਕੋ ਤਰ ਚੋਪ ਅਕੋਰ ਚੜ੍ਹਾਵੈ।
ਕਈ ਚਾਅ ਦੇ ਨਾਲ ਫਿਰ ਕੋਈ ਵਸਤੂ ਲੈ ਕੇ ਮਹਾਰਾਜ ਨੂੰ ਆ ਕੇ ਭੇਟਾ ਕਰਦੇ ਹਨ।
ਕਿਰਪਾ ਦ੍ਰਿਸ਼ਟ ਕੋ ਦੇਖਤ ਭਲੇ।
ਸਤਿਗੁਰੂ ਮਹਾਰਾਜ ਸਾਰਿਆਂ ਵੱਲ ਮਹਾਨ ਭਲੀ ਬਖਸ਼ਿਸ਼ ਭਰੀ ਕਿਰਪਾ ਦੇ ਨਾਲ ਤੱਕਦੇ।
ਪੁਰ ਬਜਾਰ ਗਲੀਅਨ ਮੈਂ ਚਲੇ।
ਇਉਂ ਮਹਾਰਾਜ ਬਾਜ਼ਾਰ ਦੇ ਵਿੱਚ, ਗਲੀਆਂ ਦੇ ਵਿੱਚ ਚਲੇ ਜਾ ਰਹੇ ਨੇ ਤੇ ਸਾਰਿਆਂ ਨੂੰ ਨਿਹਾਲ ਕਰਦੇ ਨੇ।
ਬਹਿਰ ਕਰਿਓ ਡੇਰਾ ਸੁਭ ਥਾਨ।
ਇਸ ਤਰ੍ਹਾਂ ਬਾਜ਼ਾਰ ਦੇ ਵਿੱਚ ਹੀ ਲੰਘ ਕੇ ਪਾਰ ਕਰਕੇ ਅਯੁੱਧਿਆ ਨੂੰ ਫਿਰ ਪਾਤਸ਼ਾਹ ਨੇ ਡੇਰਾ ਕਰ ਲਿਆ।
ਉਤਰ ਪਰੇ ਸਤਿਗੁਰ ਭਗਵਾਨ।
ਭਗਵਾਨ ਰੂਪ ਸਤਿਗੁਰੂ ਧੰਨ ਗੁਰੂ ਗੋਬਿੰਦ ਰਾਏ ਮਹਾਰਾਜ ਜੀਆਂ ਨੇ ਉਤਾਰਾ ਕੀਤਾ ਹੈ, ਅਯੁੱਧਿਆ ਪਹੁੰਚ ਗਏ ਨੇ। ਸੋ ਆਓ, ਇਹਤੋਂ ਅਗਲਾ ਇਤਿਹਾਸ ਕੱਲ੍ਹ ਨੂੰ ਸਰਵਣ ਕਰਨਾ, ਹੋਈਆਂ ਭੁੱਲਾਂ ਮਾਫ਼ ਕਰਨੀਆਂ। ਸੰਗਤਾਂ ਨੂੰ ਬੇਨਤੀ ਹੈ, ਕੱਲ੍ਹ ਨੂੰ ਖਾਲਸੇ ਦੇ ਜਨਮ ਦਿਹਾੜੇ ਮੁੱਖ ਰੱਖ ਕੇ ਵਿਸਾਖੀ ਦੇ ਜੋੜ ਮੇਲੇ ਤੇ 10 ਵਜੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋ ਜਾਣੇ ਨੇ। ਇਸੇ ਤਰ੍ਹਾਂ 13 ਤਰੀਕ ਨੂੰ 10 ਵਜੇ ਹੀ ਭੋਗ ਦੇ ਆਰੰਭ, ਭੋਗ ਪੈਣੇ ਨੇ, ਅਰਦਾਸ ਹੋਣੀ ਆ, ਫਿਰ ਖੁੱਲ੍ਹੇ ਦੀਵਾਨ ਸਜਣਗੇ। ਸ਼ੁੱਕਰਵਾਰ ਵਾਲੇ ਦਿਨ 10 ਵਜੇ ਨਿਸ਼ਾਨ ਸਾਹਿਬ ਝੁਲਾਏ ਜਾਣਗੇ, ਬਸਤਰ ਪਹਿਨਾਏ ਜਾਣਗੇ। ਇਹ ਜਿਨ੍ਹਾਂ ਜਿਨ੍ਹਾਂ ਕੋਲ, ਸੰਗਤਾਂ ਕੋਲ ਸਮਾਂ ਹੈ, ਜ਼ਰੂਰ ਵੱਧ ਚੜ੍ਹ ਕੇ ਸੇਵਾ ਕਰੀਏ। ਖਾਲਸੇ ਦਾ ਜਨਮ ਦਿਨ ਹੈ, ਸਦਾ ਹੀ ਇਹ ਜਨਮ ਦਿਨ ਮਨਾਇਆ ਜਾਣਾ। ਇਸ ਕਰਕੇ ਆਪਾਂ ਵੱਧ ਤੋਂ ਵੱਧ ਗੁਰੂ ਘਰ ਦੇ ਨਾਲ ਪਹੁੰਚ ਕੇ, ਜੁੜ ਕੇ, ਹਾਜ਼ਰੀ ਭਰ ਕੇ ਸਤਿਗੁਰੂ ਮਹਾਰਾਜ ਦੇ ਚਰਨਾਂ ਦੀਆਂ ਖੁਸ਼ੀਆਂ ਲਈਏ, ਵਡਭਾਗੇ ਬਣੀਏ। ਆਓ ਪੰਕਤੀਆਂ ਸਰਵਣ ਕਰਕੇ ਫਤਿਹ ਪ੍ਰਵਾਨ ਕਰਨੀ।
ਬਹਿਰ ਕਰਿਓ ਡੇਰਾ ਸ਼ੁਭ ਥਾਨ, ਉਤਰ ਪਰੇ ਸਤਿਗੁਰ ਭਗਵਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।